ਗੁਰੂ ਨਾਨਕ ਸਾਹਿਬ ਜੀ ਸਵੇਰੇ ਸਵੇਰੇ ਪਿੰਡ ਦੇ ਰਾਹੀਂ ਗੁਜ਼ਰ ਰਹੇ ਸਨ। ਹੱਥ ਵਿੱਚ ਡੰਡਾ, ਮਿੱਠੀ ਮੁਸਕਰਾਹਟ, ਨਾਲ ਭਾਈ ਮਰਦਾਨਾ। ਜਦ ਪਿੰਡ ਦੇ ਬਾਹਰ ਪਹੁੰਚੇ ਤਾਂ ਲੋਕਾਂ ਨੇ ਕਿਹਾ, ਮਹਾਰਾਜ, ਇਸ ਪਿੰਡ ਵਿੱਚ ਨਾ ਜਾਇਓ, ਇਥੋਂ ਦੇ ਲੋਕ ਬਹੁਤ ਮੰਦੇ ਨੇ, ਬਹੁਤ ਮਾੜਾ ਵਿਵਹਾਰ ਕਰਦੇ ਨੇ। ਗੁਰੂ ਜੀ ਮੁਸਕਰਾਏ ਤੇ ਫਿਰ ਉਸ ਪਿੰਡ ਵਿੱਚ ਜਾ ਵੜੇ। ਲੋਕਾਂ ਨੇ ਬਹੁਤ ਬੁਰਾ ਵਰਤਾਵ ਕੀਤਾ, ਨਾ ਸੇਵਾ ਕੀਤੀ, ਨਾ ਉਹਨਾਂ ਦੇ ਬਚਨਾਂ ਨੂੰ ਸੁਣਿਆ। ਜਦ ਗੁਰੂ ਜੀ ਪਿੰਡੋਂ ਬਾਹਰ ਆਏ, ਉਹਨਾਂ ਨੇ ਪਿੰਡ ਵਾਲਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਬਚਨ ਕੀਤੇ, ਵਸਦੇ ਰਹੋ। ਪਰ ਗੁਰੂ ਜੀ, ਇਹ ਤਾਂ ਬਹੁਤ ਮਾੜੇ ਲੋਕ ਹਨ, ਭਾਈ ਮਰਦਾਨਾ ਜੀ ਨੇ ਆਖਿਆ। ਗੁਰੂ ਜੀ ਹੌਲੀ ਜਿਹੀ ਮੁਸਕਰਾਏ ਤੇ ਤੁਰਦਿਆਂ ਤੁਰਦਿਆਂ ਦੂਜੇ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਦੇ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਸਵਾਗਤ ਕੀਤਾ। ਰਾਹ ਵਿੱਚ ਫੁੱਲ ਵਿਛਾਏ, ਬੱਚੇ, ਬੁੱਢੇ, ਔਰਤਾਂ ਬਹੁਤ ਪ੍ਰੇਮ ਨਾਲ ਆ ਮਿਲੇ, ਸੇਵਾ ਕੀਤੀ। ਗੁਰੂ ਜੀ ਦੇ ਬਚਨਾਂ ਨੂੰ ਸੁਣਿਆ, ਗੁਰਬਾਣੀ ਨਾਲ ਪ੍ਰੇਰਿਤ ਹੋਏ। ਜਦ ਗੁਰੂ ਜੀ ਉਸ ਪਿੰਡ ਤੋਂ ਵਿਦਿਆ ਹੋਏ ਤਾਂ ਪਿੰਡ ਵਾਲਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਬਚਨ ਕੀਤੇ, ਉਜੜ ਜਾਓ। ਮਰਦਾਨਾ ਹੈਰਾਨ ਹੋ ਕੇ, ਮਹਾਰਾਜ, ਪਹਿਲੇ ਪਿੰਡ ਵਾਲੇ ਬਹੁਤ ਮਾੜੇ ਸਨ, ਤੁਸੀਂ ਉਹਨਾਂ ਨੂੰ ਵਸਦੇ ਰਹੋ ਕਿਹਾ। ਇਸ ਪਿੰਡ ਵਾਲੇ ਲੋਕ ਬਹੁਤ ਚੰਗੇ ਤੇ ਭਲੇ ਬੰਦੇ ਹਨ, ਉਹਨਾਂ ਨੂੰ ਉੱਜੜ ਜਾਓ ਕਿਉਂ ਕਹਿ ਦਿੱਤਾ? ਗੁਰੂ ਜੀ ਮੁਸਕਰਾਏ ਤੇ ਹੌਲੀ ਜਿਹੀ ਕਿਹਾ, ਭਾਈ ਮਰਦਾਨਾ, ਪਹਿਲੇ ਪਿੰਡ ਦੇ ਲੋਕ ਜਿੱਥੇ ਵੀ ਜਾਣਗੇ ਆਪਣਾ ਮਾੜਾ ਵਿਹਾਰ ਤੇ ਬੁਰਿਆਈਆਂ ਹੀ ਫੈਲਾਉਣਗੇ। ਇਸ ਕਰਕੇ ਉਹਨਾਂ ਨੂੰ ਆਖਿਆ ਕਿ ਇੱਥੇ ਹੀ ਵਸਦੇ ਰਹੋ ਤਾਂ ਕਿ ਬੁਰਿਆਈਆਂ ਅੱਗੇ ਜਗਤ ਵਿੱਚ ਨਾ ਫੈਲਣ। ਪਰ ਇਹ ਦੂਜੇ ਪਿੰਡ ਵਾਲੇ ਜਿੱਥੇ ਵੀ ਜਾਣਗੇ ਆਪਣੀ ਚੰਗਿਆਈ ਨਾਲ ਹੋਰਾਂ ਨੂੰ ਵੀ ਚੰਗਾ ਵਿਹਾਰ ਕਰਨ ਦੀ ਜੀਵਨ ਜਾਚ ਸਿਖਾ ਦੇਣਗੇ। ਇਸ ਕਰਕੇ ਇਹਨਾਂ ਨੂੰ ਉੱਜੜ ਜਾਓ ਦਾ ਆਸ਼ੀਰਵਾਦ ਦਿੱਤਾ ਤਾਂ ਕਿ ਹੋਰ ਥਾਵਾਂ ਤੇ ਵੀ ਚੰਗਿਆਈਆਂ ਵੰਡ ਸਕਣ। ਚੰਗਿਆਈਆਂ ਨੂੰ ਫੈਲਾਉਣਾ ਤੇ ਬੁਰਿਆਈਆਂ ਨੂੰ ਖਤਮ ਕਰਨਾ ਹੀ ਭਲੇ ਪੁਰਖਾਂ ਦਾ ਕੰਮ ਹੈ। ਹੋਰ ਵੀਡੀਓ ਵੇਖਣ ਲਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।